ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਸੰਸਾਰ ਨੂੰ ਦੱਸ ਦਿੱਤਾ ਸੀ ਕਿ ਸਭ ਤੋਂ ਫਲ ਦੇਣ ਵਾਲਾ ਸਾਧਨ ਜੇ ਕੋਈ ਕਲਯੁਗ ਦੇ ਅੰਦਰ ਹੈ, ਉਹ ਪ੍ਰਭੂ ਦਾ ਨਾਮ ਹੈ। ਉਹ ਕਿੱਡਾ ਫਲਦਾਇਕ ਹੈ ਵੀ ਇੱਕ ਵਾਰੀ ਵੀ ਜੇ ਵਾਹਿਗੁਰੂ ਰਾਮ ਅੱਲਾ ਕਹਿ ਦਿੱਤਾ ਜਾਵੇ ਤੇ ਧਿਆਨ ਉਸ ਵਾਹਿਗੁਰੂ ਦੀ ਪਰਿਪੂਰਨ ਸ਼ਕਤੀ ਦੇ ਨਾਲ ਜੁੜ ਜਾਵੇ, ਉਹਦੇ ਜ਼ਿੰਦਗੀ ਭਰ ਦੇ ਨਹੀਂ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਸਾਰੇ ਉਸੇ ਵੇਲੇ ਨਲ ਐਂਡ ਵਾਇਡ ਹੋ ਜਾਂਦੇ, ਜ਼ੀਰੋ ਬਣ ਜਾਂਦੇ। ਇਹ ਕੋਈ ਸਾਨੂੰ ਖੁਸ਼ ਕਰਨ ਵਾਲੀ ਬਾਤ ਨਹੀਂ ਹੈ। ਇਹ ਧੁਰ ਦਰਗਾਹ ਤੋਂ ਆਏ ਹੋਏ ਸਿਧਾਂਤ ਨੇ, ਕੰਸਟੀਟਿਊਸ਼ਨ ਹੈ। ਘੋਰ ਦੁਖਿਅੰ ਅਨਖਤਿਅੰ ਜਨਮ ਦਰਿਦਰੰ ਮਹਾਵਿਖਿਆਤ ਮਿਟੰਤ ਸਗਲ ਸਿਮਰੰਤ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਇਹ ਇੱਕ ਬਾਤ ਗੁਰੂ ਮਹਾਰਾਜ ਨੇ ਦੱਸਤੀ ਵੀ ਕਰੋੜਾਂ ਜਨਮਾਂ ਦੇ ਪਾਪ ਹੱਤਿਆ ਕੀਤੀਆਂ ਹੋਈਆਂ ਜੇ ਨਾਮ ਦੀ ਸ਼ਕਤੀ ਦੇ ਸਾਹਮਣੇ ਆ ਜਾਣ ਤਾਂ ਉਹ ਐਂ ਭਸਮ ਹੋ ਜਾਂਦੀਆਂ ਨੇ ਜਿਵੇਂ ਕਰੋੜ ਮਣ ਜਾਂ ਕਰੋੜ ਕੁੰਟਲ ਜਾਂ ਕਰੋੜ ਟਨ ਲੱਕੜ ਪਈ ਹੈ, ਉਹਦੇ 'ਚ ਇੱਕ ਨਿੱਕਾ ਜਿਹਾ ਚੰਗਿਆੜਾ ਅੱਗ ਦਾ ਸਿੱਟ ਦੋ, ਕੀ ਨਤੀਜਾ ਹੋਏਗਾ? ਲੱਕੜੀ ਨੂੰ ਲੱਕੜੀ ਤੋਂ ਅੱਗ ਲੱਗੀ ਜਾਣੀ ਹੈ, ਉਹ ਸਭ ਭਸਮ ਬਣ ਜਾਣੀ। ਸੋ ਐਸਾ ਸਾਧਨ ਨਾ ਸਤਯੁਗ ਚ ਆਇਆ, ਨਾ ਤ੍ਰੇਤੇ ਚ ਆਇਆ, ਨਾ ਦੁਆਪਰ ਚ ਆਇਆ। ਕਿਉਂ ਨਹੀਂ ਆਇਆ ਸੀ? ਕਿਉਂਕਿ ਉਮਰਾਂ ਲੰਮੀਆਂ ਸੀ, ਸੱਚ ਬੋਲਦੇ ਸੀ, ਇੱਕ ਵਾਰੀ ਉਪਦੇਸ਼ ਕੀਤਾ ਹੋਇਆ ਫਲੀਭੂਤ ਹੋ ਜਾਂਦਾ ਸੀ। ਤ੍ਰੇਤੇ ਯੁੱਗ ਚ ਦੋ ਵਾਰੀ, ਦੁਆਪਰ ਚ ਤਿੰਨ ਵਾਰੀ, ਕਲਯੁਗ ਦੇ ਵਿੱਚ ਵਾਰ-ਵਾਰ ਸਤਸੰਗ ਕਰਨਾ ਪੈਂਦਾ ਹੈ, ਤਾਂ ਜਾ ਕੇ ਅਸੀਂ ਹਾਲਾਤ ਦਾ ਮੁਕਾਬਲਾ ਕਰ ਸਕਦੇ ਹਾਂ। ਕਿਉਂਕਿ ਬਾਹਰਲੇ ਪਾਸੇ ਹਨੇਰੀ ਚੱਲ ਰਹੀ ਹੈ, ਕਾਲੇ ਪਰਮਾਣੂਆਂ ਦੀ ਝੱਖੜ ਚੱਲ ਰਿਹਾ, ਉਹ ਝੱਖੜ ਦਾ ਅਸੀਂ ਮੁਕਾਬਲਾ ਨਹੀਂ ਕਰ ਸਕਦੇ। ਇਹਦਾ ਮੁਕਾਬਲਾ ਕੇਵਲ ਨਾਮ ਸ਼ਕਤੀ ਕਰ ਸਕਦੀ ਹੈ। ਨਾਮ ਜੋ ਹੈ ਪੂਰੇ ਗੁਰੂ ਤੋਂ, ਸਮਰੱਥ ਗੁਰੂ ਤੋਂ ਪ੍ਰਾਪਤ ਹੁੰਦਾ ਹੈ। ਗੁਰੂ ਨਾਨਕ ਕਹਿੰਦੇ ਮੈਂ ਨਾ ਸ਼ਕਤੀਆਂ ਲੈ ਕੇ ਆਇਆ ਦਰਗਾਹ ਚੋਂ, ਨਾ ਮੈਂ ਕਠਿਨ ਸਾਧਨ ਲੈ ਕੇ ਆਇਆ, ਮੈਂ ਇੱਕ ਉਹ ਚੀਜ਼ ਲੈ ਕੇ ਆਇਆ ਜੇ ਜਿਸ ਨੂੰ ਚਾਹੇ ਗਿਆਨੀ ਹੈ, ਚਾਹੇ ਧਿਆਨੀ ਹੈ, ਚਾਹੇ ਉਹ ਪਾਪੀ ਹੈ, ਚਾਹੇ ਉਹ ਕਿਹਾ ਜਾਏ ਵੀ ਬੰਦਾ ਹੈ, ਜੇ ਉਹ ਲੱਗ ਜਾਵੇ ਉਹਦਾ ਆਧਾਰ ਐਸੇ ਜਨਮ 'ਚ ਹੋ ਜਾਏਗਾ। ਇਸ ਕਰਕੇ ਕਲਯੁਗ ਨੂੰ ਉੱਤਮ ਯੁੱਗਾਂ 'ਚੋਂ ਗਿਣਿਆ ਗਿਆ। ਇੱਥੇ ਖੇਤੀ ਜਿਹੜੀ ਹੈ ਭਰਪੂਰ ਫਲਦੀ ਹੈ, ਪਹਿਲੇ ਯੁੱਗਾਂ 'ਚ ਇੰਨੀ ਨਹੀਂ ਸੀ ਫਲਦੀ। ਤੋ ਅਸੀਂ ਸਤਸੰਗ 'ਚ ਬੈਠੇ ਹਾਂ, ਭਾਗ ਤੋਂ ਬਗੈਰ ਸਤਸੰਗ ਦੀ ਪ੍ਰਾਪਤੀ ਨਹੀਂ ਹੁੰਦੀ। ਹੁਣੇ ਤੁਸੀਂ ਸੁਣ ਰਹੇ ਸੀ ਮੇਰੇ ਤੋਂ ਪਹਿਲਾਂ, ਨਾਮ ਦੀ ਦਾਤ ਜੋ ਹੈ ਉਹ ਸਤਿਗੁਰੂ ਤੋਂ ਮਿਲਦੀ ਹੈ। ਇੱਥੇ ਹੁਣ ਰੌਲਾ ਪੈ ਜਾਂਦਾ ਗੁਰੂ ਮੁੱਢ ਤੋਂ ਤੁਰੇ ਆਏ ਨੇ। ਜਦ ਤੋਂ ਸੰਸਾਰ ਦੀ ਰਚਨਾ ਹੋਈ ਹੈ, ਪਰਮੇਸ਼ਰ ਨੇ ਕਿਰਪਾ ਕਰਕੇ ਉਹ ਵਜੂਦ ਵੀ ਭੇਜੇ ਕਿ ਜਾ ਕੇ ਹਨੇਰੇ ਵਿੱਚ ਚਾਨਣ ਕਰੋ। ਗੁਰੂ ਦਾ ਮਤਲਬ ਇਹੀ ਹੁੰਦਾ ਹੈ, ਹਨੇਰੇ 'ਚ ਪ੍ਰਕਾਸ਼ ਕਰਨਾ। ਇਹ ਨਹੀਂ ਅਸੀਂ ਕਹਿੰਦੇ ਵੀ ਪਹਿਲਾਂ ਗੁਰੂ ਨਹੀਂ ਸੀ ਹੁੰਦਾ, ਗੁਰੂ ਹੈ, ਗੁਰਮੁਖ ਹੈ, ਪਰ ਗੁਰੂ ਦੀ ਸ਼ਕਤੀ 'ਚ ਫਰਕ ਹੁੰਦਾ ਥੋੜ੍ਹਾ। ਬਲਬ ਤਾਂ ਸਾਰੇ ਹੀ ਰੋਸ਼ਨੀ ਦਿੰਦੇ ਨੇ, ਕੋਈ ਬਲਬ ਆ ਜਿਹੜਾ ਹਜ਼ਾਰ ਵਾਟ ਦੀ ਗਰਮੀ ਨੂੰ ਝੱਲ ਸਕਦਾ ਹੈ, ਕੋਈ ਜ਼ੀਰੋ ਵਾਟ ਵਾਲਾ ਪੱਚੀ ਵਾਟ ਦੀ ਸ਼ਕਤੀ ਦੋ ਉਹਨੂੰ ਫਟ ਜਾਏਗਾ। ਜਿਹਾ ਜਿਹਾ ਯੁੱਗ ਓਨੀ ਸ਼ਕਤੀ ਵਾਲਾ ਗੁਰੂ ਸੰਸਾਰ 'ਚ ਪ੍ਰਗਟ ਹੁੰਦਾ। ਇਹ ਗੱਲ ਸਮਝ ਲਿਓ ਚੰਗੀ ਤਰ੍ਹਾਂ, ਕਿਉਂਕਿ ਅਸੀਂ ਐਵੇਂ ਝਗੜੇ ਕਰਨ ਲੱਗ ਜਾਂਦੇ ਹਾਂ ਗੁਰੂ ਪਿੱਛੇ। ਕਲਯੁਗ ਦਾ ਮਹਾਨ ਅੰਧਕਾਰ ਦੇਖ ਕੇ ਅਕਾਲ ਪੁਰਖ ਨੇ ਆਪਣਾ ਰੂਪ ਗੁਰੂ ਸਰੀਰ ਦੇ ਵਿੱਚ ਪ੍ਰਗਟ ਕੀਤਾ, ਜਿਸ ਨੂੰ ਅਸੀਂ ਗੁਰੂ ਨਾਨਕ ਕਹਿੰਦੇ ਹਾਂ। ਸਰੀਰ ਗੁਰੂ ਨਾਨਕ ਹੈ, ਜੋ ਅੰਦਰ ਜੋਤ ਹੈ ਉਹਦਾ ਨਹੀਂ ਨਾਮ ਕੋਈ ਵੀ, ਉਹ ਗੁਰੂ ਜੋਤ ਹੈ, ਉਹ ਪਰਮੇਸ਼ਰ ਹੈ। ਮਹਾਰਾਜ ਕਹਿੰਦੇ ਜੋ ਗੁਰੂ ਹੈ, ਸਮੁੰਦਰ ਬਰੋਲ ਸਰੀਰ ਹਮ ਦੇਖਿਆ, ਇੱਕ ਬਸਤ ਰੂਪ ਦਿਖਾਈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਅਕਾਲ ਪੁਰਖ ਨੇ ਜਦੋਂ ਮਹਾਰਾਜ ਵੇਈਂ ਨਦੀ ਚੁੱਭੀ ਮਾਰ ਕੇ ਦਰਗਾਹ ਵਿੱਚ ਪਹੁੰਚਦੇ ਨੇ, ਉੱਥੇ ਬਚਨ ਕੀਤਾ, ਹੇ ਨਾਨਕ ਮੈਂ ਪਾਰਬ੍ਰਹਮ ਪਰਮੇਸ਼ਰ, ਤੂੰ ਗੁਰੂ ਪਰਮੇਸ਼ਰ, ਮੈਂ ਤੈਨੂੰ ਆਪਣੇ ਨਾਮ ਦਾ ਪਿਆਲਾ ਦਿੱਤਾ ਹੈ, ਇਸ ਅੰਮ੍ਰਿਤ ਪਿਆਲੇ ਨੂੰ ਸੰਸਾਰ 'ਚ ਜਾ ਕੇ ਵੰਡ। ਜੀਵ ਦੁਖੀ ਨੇ, ਕੁਰਾਹੇ ਪੈ ਗਏ ਨੇ, ਨਾਮ ਦੀ ਸ਼ਕਤੀ ਤੋਂ ਬਗੈਰ ਹੁਣੇ ਥੰਮ ਨਹੀਂ ਹੋਣਾ। ਕਲਯੁਗ ਦਾ ਬਹੁਤ ਵੱਡਾ ਭੁਚਾਲ ਝੱਖੜ ਸੰਸਾਰ 'ਚ ਆ ਗਿਆ, ਬਹੁਤ ਰੀਤਾਂ ਦੇ ਵਿੱਚ ਸੰਸਾਰ ਚੱਲ ਗਿਆ। ਤੁਸੀਂ ਆਹ ਵਿਸਾਖੀ ਵਾਲਾ ਮੈਗਜ਼ੀਨ ਹੁਣ ਫੇਰ ਪੜ੍ਹੋਗੇ, ਆਤਮ ਮਾਰਗ, ਉਹਦੇ ਬਹੁਤ ਖੋਲ੍ਹ ਕੇ ਦੱਸੀਆਂ ਹੋਈਆਂ ਜਿਹੜੀਆਂ ਮੈਂ ਬ- ਬੇਨਤੀਆਂ ਕਰਦਾ। ਸੋ ਇੱਕ ਤਾਂ ਹੁੰਦੇ ਨੇ ਗੁਰੂ, ਗੁਰੂਆਂ ਦੀਆਂ ਕਿਸਮਾਂ ਨੇ। ਇੱਕ ਗੁਰੂ ਉਹ ਨੇ ਜਿਹੜੇ ਅਧਿਆਤਮਵਾਦ ਦੇ ਗੁਰੂ ਹੁੰਦੇ ਨੇ, ਜਿਨ੍ਹਾਂ ਤੋਂ ਬਗੈਰ ਨਾਮ ਦਾ ਰਸਤਾ ਲੱਭਦਾ ਹੀ ਨਹੀਂ ਹੈ। ਇੱਕ ਗੁਰੂ ਉਹ ਹੁੰਦੇ ਨੇ ਜੋ ਵਿੱਦਿਆ ਦੇ ਦਾਤੇ ਹੁੰਦੇ ਨੇ, ਉਹਨੂੰ ਵਿੱਦਿਆ ਗੁਰੂ ਕਹਿੰਦੇ ਨੇ। ਉਹਨਾਂ ਦਾ ਜਿਹੜਾ ਚਰਿੱਤਰ ਹੁੰਦਾ ਬਹੁਤ ਉੱਤਮ ਹੁੰਦਾ, ਜੋ ਪੜ੍ਹਾਉਂਦੇ ਨੇ ਉਹਦੇ ਮੁਤਾਬਕ ਹੁੰਦਾ। ਇੱਕ ਗੁਰੂ ਉਹ ਨੇ ਜਿਹੜੇ ਦੁਨਿਆਵੀ ਵਿੱਦਿਆ ਪੜ੍ਹਾਉਂਦੇ ਨੇ। ਸਾਡੇ ਦੇਸ਼ ਦੇ ਵਿੱਚ ਗੁਰੂ ਦਾ ਕੋਈ ਅੱਖਰ ਹੀ ਨਹੀਂ ਹੈ ਜਿਹੜਾ ਅਸੀਂ ਹੋਰ ਲਾ ਲਈਏ।
ਜਿਹੜਾ ਮੈਥਮੈਟਿਕਸ ਪੜ੍ਹਾਉਂਦਾ ਹੈ ਉਹ ਸਾਡਾ ਮੈਥਮੈਟਿਕਸ ਦਾ ਗੁਰੂ, ਜੋ ਇੰਗਲਿਸ਼ ਪੜ੍ਹਾਉਂਦਾ ਹੈ ਇੰਗਲਿਸ਼ ਦਾ ਗੁਰੂ। ਜੇ ਮਕੈਨਿਕ ਬਣਨਾ ਹੈ ਤਾਂ ਵੀ ਗੁਰੂ ਧਾਰਨ ਕਰਨਾ ਪੈਣਾ ਹੈ, ਜੇ ਰੂਹਾਨੀ ਵਿੱਦਿਆ ਲੈਣੀ ਹੈ ਤਾਂ ਵੀ ਗੁਰੂ ਉਹ ਧਾਰਨ ਪੈਣਾ ਕਰਨਾ ਪੈਣਾ ਜਿਹੜਾ ਲੰਘਿਆ ਹੋਵੇ। ਸੋ ਗੁਰੂ ਦੇ ਉੱਤੇ ਵਿਵਾਦ ਨਹੀਂ ਕਰਨਾ ਚਾਹੀਦਾ, ਝਗੜਾ ਨਹੀਂ ਕਰਨਾ ਚਾਹੀਦਾ। ਇਹ ਨਹੀਂ ਹੈ ਵੀ ਤੁਲਨਾ ਹੁੰਦੀ ਹੈ ਗੁਰੂ ਨਾਨਕ ਪਾਤਸ਼ਾਹ ਦੀ, ਜਦ ਅਸੀਂ ਕਹਿੰਦੇ ਹਾਂ ਗੁਰੂ ਹੈ ਫਲਾਣਾ, ਖਿੱਝ ਜਾਂਦੇ ਹਾਂ ਅਸੀਂ ਵੀ ਗੁਰੂ ਨਾਨਕ ਸਾਹਿਬ ਦੀ ਬਰਾਬਰੀ ਕਰ। ਗੁਰੂ ਨਾਨਕ ਗੁਰੂ ਪਰਮੇਸ਼ਰ ਸੀਗੇ, ਦਸ ਜੋਤਾਂ ਚੋਂ ਪ੍ਰਗਟ ਹੋਏ। ਉਹਦੇ ਬਾਅਦ ਉਹਨਾਂ ਨੇ ਉਹ ਰੂਪ ਧਾਰਨ ਕਰ ਲਿਆ ਜਿਸ ਨੂੰ ਆਦਿ ਰੂਪ ਕਹਿੰਦੇ ਨੇ। ਆਦਿ ਰੂਪ ਕਿਹੜਾ ਹੈ? ਨਿਰੰਕਾਰ ਆਕਾਰ ਹੋਏ, ਏਕੰਕਾਰ ਅਪਾਰ ਸਦਾਇਆ। ਉਹਦਾ ਨਾਮ ਏਕੰਕਾਰ ਹੋਇਆ। ਏਕੰਕਾਰੋਂ ਸ਼ਬਦ ਧੁਨ, ਓੰਕਾਰ ਆਕਾਰ ਬਣਾਇਆ। ਉਹ ਸ਼ਬਦ ਧੁਨ ਹੋਈ, ਸ਼ਬਦ ਬ੍ਰਹਮ ਪ੍ਰਗਟ ਹੋਇਆ। ਉਹ ਬ੍ਰਹਮ ਨੇ ਸਾਰੇ ਰੂਪ ਧਾਰਨ ਕਰ ਲਏ। ਆਤਮਾ ਕਹਿ ਲਓ, ਬ੍ਰਹਮ ਕਹਿ ਲਓ, ਗੱਲ ਫਰਕ ਥੋੜ੍ਹਾ ਥੋੜ੍ਹਾ ਹੁੰਦਾ ਗੱਲ ਦਾ। ਤਰਬੂਜ ਕਹਿ ਲਓ, ਵਾਟਰਮੈਲਨ ਕਹਿ ਲਓ, ਮਤੀਰਾ ਕਹਿ ਲਓ, ਹੋਰ ਕੋਈ ਨਾਮ ਦੇ ਲਓ, ਗੱਲ ਤਾਂ ਉਹੀ ਹੈ, ਇੱਕੋ ਹੀ ਅੱਖਰਾਂ ਦਾ ਹੇਰ ਫੇਰ। ਸੋ ਜੋ ਸਮਰੱਥ ਗੁਰੂ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਅਸੀਂ ਬਾਤ ਕਰਦੇ ਹਾਂ ਜਿਹਦੇ ਨਾਲ ਸਾਡਾ ਸੰਬੰਧ ਜੁੜ ਗਿਆ। ਇੱਕ ਤਾਂ ਉਹ ਹੈ ਕਿ ਉਹ ਅਣਹੋਣਾ ਨਹੀਂ ਕਦੇ ਵੀ ਹੋਣਾ, ਸਦਾ ਹੋਂਦ ਵਿੱਚ ਰਹਿਣਾ। ਰਹਿਣਾ ਕਿੱਥੇ ਹੈ? ਸਾਰਿਆਂ ਦੇ ਅੰਦਰ। ਅਸੀਂ ਉਹਦਾ ਮੰਦਰ ਦੂਸ਼ਿਤ ਕਰ ਦਈਏ, ਸ਼ਰਾਬਾਂ ਮਾਸ ਮੂਸ ਖਾ ਕੇ, ਨਿੰਦਿਆ ਚੁਗਲੀਆਂ ਈਰਖਾ ਕਰਕੇ, ਫਿਰ ਅਸੀਂ ਬੇਅਦਬੀ ਕਰਦੇ ਹਾਂ। ਬਾਣੀ ਸਮਝੋ, ਬਾਣੀ ਕਹਿੰਦੀ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਉਹਨੂੰ ਯਾਦ ਕਰ, ਤੈਨੂੰ ਸੰਭਾਲਦਾ ਰਹੂਗਾ। ਕਰੂਗਾ ਕੀ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸ਼ਤਰੂ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸਮੂਹ ਨਾ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ ਪੇਟ ਹੀ ਕੇ ਪਟ ਬੀਜ ਬਚਾਵੈ। ਉਹਦੀਆਂ ਕਥਾਵਾਂ ਨਿਆਰੀਆਂ ਹੋਣਗੀਆਂ। ਸੰਸਾਰ 'ਚ ਰਹਿੰਦਾ ਹੋਏਗਾ ਲੇਕਿਨ ਸੱਚਖੰਡ ਦਾ ਵਾਸੀ ਹੋਵੇਗਾ ਸੰਸਾਰ 'ਚ ਰਹਿੰਦਾ ਹੋਇਆ। ਉਹਦੇ ਜਿੰਨੇ ਵੀ ਕੌਤਕ ਹੋਣਗੇ ਉਹ ਸਾਰੇ ਮਾਨਵਤਾ ਨੂੰ ਪਥ ਪ੍ਰਦਰਸ਼ਨ ਕਰਾਉਣ ਵਾਲੇ ਹੁੰਦੇ ਨੇ।
ਉਹਦੀ ਤੁਲਨਾ ਨਹੀਂ ਹੋਇਆ ਕਰਦੀ, ਕਿਉਂਕਿ ਉਹ ਸਰਬ ਸਮਰੱਥ ਹੁੰਦਾ ਹੈ, ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਜੇ ਗੁਰੂ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ, ਤਤੀਆਂ ਤਵੀਆਂ ਤੇ ਬੈਠੇ, ਕਈਆਂ ਦਾ ਖਿਆਲ ਹੋ ਜਾਂਦਾ ਵੀ ਲੈ ਜੀ ਗੁਰੂ ਸਾਹਿਬ ਸ਼ਕਤੀ ਦਿਖਾ ਦਿੰਦੇ। ਸ਼ਕਤੀ ਦਾ ਸਵਾਲ ਨਹੀਂ ਉੱਠਦਾ ਉੱਥੇ, ਕਿਉਂਕਿ ਉਹਨਾਂ ਨੇ ਤਾਂ ਇੱਕ ਜੀਵਨ ਦੀ ਸੇਧ ਦੇਣੀ ਸੀ। ਸਾਨੂੰ ਉਹ ਲੈਸਨ ਦੇ ਰਹੇ ਸੀ ਵੀ ਕਿਵੇਂ ਜਰਿਆ ਜਾ ਸਕਦਾ ਹੈ, ਕਿਸ ਤਰ੍ਹਾਂ ਵੱਡੇ ਆਦਮੀ ਦਾ ਬਿਹੇਵੀਅਰ ਹੁੰਦਾ ਹੈ। ਛੋਟਾ ਆਦਮੀ ਖਿੱਚਦਾ, ਖਿੱਚ ਕੇ ਸਰਾਪ ਦਿੰਦਾ। ਕਿਸ ਤਰ੍ਹਾਂ ਦੇ ਨਾਲ ਤੁਸੀਂ ਅੱਗ ਦੇ ਵਿੱਚ, ਪਾਣੀ ਦੇ ਵਿੱਚ, ਉਬਲਦੇ ਪਾਣੀ ਦੇ ਵਿੱਚ ਕਿਵੇਂ ਪਰਮੇਸ਼ਰ ਦਾ ਅਨੁਭਵ ਕਾਇਮ ਰੱਖ ਸਕਦੇ ਹੋ, ਉਹ ਉਹਨਾਂ ਨੇ ਸਾਨੂੰ ਇੱਕ ਬਹੁਤ ਵੱਡਾ ਪਥ ਪ੍ਰਦਰਸ਼ਨ ਕਰਾਉਂਦੇ ਹੋਏ ਜੀਵਨ ਜਾਂਚ ਦੱਸੀ ਹੈ। ਇਹ ਨਹੀਂ ਸਵਾਲ ਭਈ ਉਹ ਉਹਨਾਂ ਨੂੰ ਤੰਗ ਕਰਿਆ ਜੀ, ਉਹ ਸ਼ਕਤੀਆਂ ਦਿਖਾ ਦਿੰਦੇ। ਸ਼ਕਤੀਆਂ ਆ ਜਿਹੜੇ ਸਿਨੇਮਾ ਦੇਖਦੇ ਨੇ ਇਹਨਾਂ ਨੂੰ ਪਤਾ ਹੈ ਬਈ ਕਈ ਜਿਹੜੇ ਐਕਟਿੰਗ ਕਰਦੇ ਨੇ ਉਹ ਮਾਲਕ ਨੇ ਸਿਨੇਮਿਆਂ ਦੇ, ਉਹ ਕਹਾਣੀ ਬਣਾਉਂਦੇ ਨੇ, ਡਾਇਰੈਕਟਰ ਦੇ ਨਾਲ ਬਹਿਸ ਕਰਦੇ ਆ ਵੀ ਇੱਥੋਂ ਗਲਤੀ ਹੈ, ਇੱਥੋਂ ਗਲਤੀ ਹੈ। ਉਹਨਾਂ ਦੇ ਹਿੱਸੇ ਜਿਹੜਾ ਪਾਰਟ ਆਉਂਦਾ ਉਹ ਪੂਰਾ ਨਿਭਾਉਂਦੇ ਨੇ, ਚਾਹੇ ਉਹ ਪੁਲਿਸ ਨੇ ਫੜ ਲਏ, ਹੈਂਡਲ ਪੈ ਰਹੇ ਨੇ, ਔਖਾ ਕਰ ਰਹੇ ਨੇ, ਉਹ ਜੇ ਚਾਹਣ ਤਾਂ ਖੇਲ ਬੰਦ ਕਰ ਸਕਦੇ ਨੇ, ਕਿਉਂਕਿ ਉਹ ਸਮਰੱਥ ਨੇ ਉਸ ਮਾਮਲੇ ਦੇ ਵਿੱਚ। ਪਰ ਫਿਰ ਖੇਲ ਨਹੀਂ ਹੁੰਦੀ, ਆਰਟ ਦੇ ਹਿਸਾਬ ਨਾਲ ਗੱਲ ਫੇਲ ਹੋ ਜਾਂਦੀ ਆ। ਇਸੇ ਤਰ੍ਹਾਂ ਇਹ ਸੰਸਾਰ ਮੰਚ ਦੇ ਉੱਤੇ ਗੁਰੂ ਆਉਂਦਾ ਹੈ। ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ, ਪਿਆਰਿਓ ਮੇਰੀ ਗੱਲ ਸਮਝ ਲਓ, ਮੈਂ ਕੋਈ ਸ਼ਕਤੀਆਂ ਦਿਖਾਉਣ ਨਹੀਂ ਆਇਆ, ਮੈਂ ਇੱਕ ਰਸਤਾ ਦਿਖਾਉਣ ਆਇਆ ਤੁਹਾਨੂੰ। ਮੈਂ ਹੋ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਤਾਂ ਇੱਕ ਤਮਾਸ਼ਾ ਦੇਖਣ ਵਾਸਤੇ ਆਇਆ। ਮੈਂ ਇੱਕ ਮੇਰੇ ਜੁੰਮੇ ਇੱਕ ਬੜੀ ਭਾਰੀ ਡਿਊਟੀ ਲੱਗੀ ਹੋਈ ਹੈ। ਮਾਨਵਤਾ ਬਿਲਕੁਲ ਨਿੱਘਰ ਚੁੱਕੀ ਹੈ। ਆਦਮੀ ਦਾ ਜਿਹੜਾ ਆਪਾ ਸੀ ਉਹ ਇੰਨਾ ਝੁਕ ਗਿਆ ਕਿ ਉਸ ਨੂੰ ਗਿਆਨ ਹੀ ਨਹੀਂ ਰਿਹਾ ਕਿ ਮੈਂ ਜੋਤ ਹਾਂ ਪਰਮੇਸ਼ਰ ਦੀ, ਆਪਣੇ ਹੱਕ ਦੀ ਉਹਨੂੰ ਪਹਿਚਾਣ ਨਾ ਰਹੀ। ਉਹ ਭੇਡਾਂ ਬੱਕਰੀਆਂ ਵਰਗਾ ਹੋ ਗਿਆ ਮਨੁੱਖ। ਮੈਂ ਤਾਂ ਇਹਦੇ ਵਿੱਚ ਜੀਵਨ ਭਰਨ ਵਾਸਤੇ ਆਇਆ। ਮੇਰੀ ਨਾਲ ਨਾ ਹਿੰਦੂ ਨਾਲ ਨੇੜਤਾ ਹੈ, ਨਾ ਮੁਸਲਮਾਨ ਨਾਲ ਮੇਰੀ ਦੂਰੀ ਹੈ, ਮੇਰੀ ਕਿਸੇ ਨਾਲ ਦੂਰੀ ਨਹੀਂ, ਕਿਸੇ ਨਾਲ ਦੁਐਤ ਨਹੀਂ ਹੈ। ਮੇਰੀ ਦ੍ਰਿਸ਼ਟੀ ਦੇ ਵਿੱਚ ਇੱਕੋ ਹੀ ਹੈ, ਦੋ ਨਹੀਂ ਹੈਗੇ। ਕਹੂੰ ਜਛ ਗੰਧਰਵ ਉਰ ਕਹੂੰ ਵਿਦਿਆਧਰ, ਕਹੂੰ ਪਏ ਕਿੰਨਰ, ਕਹਿੰਦੇ ਅਨੇਕ ਰੂਪ ਨੇ।
ਕਹੂੰ ਪ੍ਰੇਤ ਹੋ। ਕਹੂੰ ਹੋ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਹੂੰ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇ ਤੋ। ਕਿਤੇ ਗਾਇਤਰੀ ਪੜ੍ਹ ਰਿਹਾ ਸਮਾਧੀ ਲਾ ਕੇ, ਕਿਤੇ ਮਸਜਿਦ ਦੇ ਉੱਤੇ ਖੜਾ ਹੋ ਕੇ ਬਾਂਗ ਦੇ ਰਿਹਾ। ਮਹਾਰਾਜ ਕਹਿੰਦੇ ਸਾਡੀ ਦ੍ਰਿਸ਼ਟੀ 'ਚ ਇੱਕ ਨੇ ਫਰਕ ਨਾ ਜਾਣਿਓ ਭੋਰਾ ਜਿੰਨਾ ਵੀ। ਸਾਡੀ ਜੋ ਡਿਊਟੀ ਹੈ ਉਹ ਇਹ ਹੈ ਵੀ ਇਹਨਾਂ ਨੂੰ ਸਮਝਾਉਣਾ ਹੈ, ਅੰਨੇ ਹੋ ਚੁੱਕੇ ਨੇ। ਤੁਰਕ ਰੱਬ ਨੂੰ ਮੰਨਦਾ ਹੈ, ਲੇਕਿਨ ਉਹ ਇਹ ਮੰਨਦਾ ਕਿ ਸਾਡੇ ਵਾਸਤੇ ਹੀ ਅੱਲਾ ਹੈ, ਦੂਜਿਆਂ ਵਾਸਤੇ ਨਹੀਂ, ਇਸ ਕਰਕੇ ਉਹ ਕਾਣਾ ਹੈ। ਜੋ ਇੱਥੇ ਦਾ ਹਿੰਦੂ ਭਾਈਚਾਰਾ ਹੈ, ਉਹਨੇ ਅੱਖਾਂ ਮੀਚ ਲਈਆਂ ਪਰਮੇਸ਼ਰ ਦੀ ਸ਼ਕਤੀ ਤੋਂ ਤੇ ਉਹਨੇ ਕੀਤੇ ਹੋਏ ਦੇਵਤਿਆਂ ਦੀ ਮਾਨਤਾ ਤੇਤੀ ਕਰੋੜ ਦੇਵਤੇ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਵੀ ਜੇ ਫਲਾਣੇ ਦਾ ਧਿਆਨ ਕਰੀਏ ਉਹ ਛੇਤੀ ਆਉਂਦਾ, ਦੁਨੀਆ ਦੇ ਵਿੱਚ ਲਾ ਲਿਆ, ਰੱਬ ਦਾ ਗਿਆਨ ਨਾ ਰਿਹਾ। ਕਹਿੰਦੇ ਮੈਂ ਤਾਂ ਰਸਤਾ ਦਿਖਾਉਣ ਆਇਆ। ਸੋ ਇਸ ਕਰਕੇ ਜੋ ਗੁਰੂ ਹੁੰਦਾ ਹੈ, ਸਮਰੱਥ ਗੁਰੂ, ਉਹਦੀ ਸਾਰੀ ਲੀਲਾ ਨਿਆਰੀ ਹੁੰਦੀ ਹੈ, ਉਹ ਨਿਰਵੈਰ ਹੁੰਦਾ ਹੈ, ਉਹਦਾ ਜੀਵਨ ਨਿਰਾਲਾ ਹੁੰਦਾ ਹੈ।